ਚਰਨ ਕੌਰ ਜੀ ਨੇ ਅੱਜ ਸ਼ਰੇਆਮ ਸਿੱਧੂ ਨੂੰ ਮਾਰਨ ਵਾਲੇ ਗੈਂਗਸਟਰਾਂ ਨੂੰ ਦਿੱਤਾ ਜਵਾਬ। ਪੂਰੀ ਖਬਰ ਜਾਣਨ ਲਈ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਇਹ ਗੱਲ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ 1.5 ਮਹੀਨੇ ਤੱਕ ਮਾਤਾ ਚਰਨ ਕੌਰ ਅਤੇ ਬਾਪੂ ਫੁੱਲ ਕੌਰ ਆਪਣੇ ਹੋਏ ਨਵੇਂ ਬੱਚੇ ਨੂੰ ਲੋਕਾਂ ਸਾਹਮਣੇ ਨਹੀਂ ਲਿਆਉਣਗੇ। ਖੈਰ, ਇਸ ਤੋਂ ਬਾਅਦ ਇੱਕ ਹੋਰ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲ ਹੀ ਦੇ ਵਿੱਚ ਸਿੱਧੂ ਦੇ ਕਿਸੇ ਫੈਨ ਪੇਜ ਉੱਤੇ ਇੱਕ ਪੋਸਟ ਸ਼ੇਅਰ ਹੁੰਦੀ ਹੈ, ਜਿਸ ਵਿੱਚ ਉਹ ਸਾਰੇ ਗੈਂਗਸਟਰਾਂ ਦੀਆਂ ਤਸਵੀਰਾਂ ਦਿਖਾਈਆਂ ਜਾਂਦੀਆਂ ਹਨ, ਜੋ ਤੁਸੀਂ ਸਕਰੀਨ ਉੱਪਰ ਵੀ ਦੇਖ ਰਹੇ ਹੋਵੋਗੇ। ਉਹਨਾਂ ਦੇ ਦੱਸਣ ਮੁਤਾਬਕ ਇਹ ਉਹ ਗੈਂਗਸਟਰ ਹਨ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਸੀ ਅਤੇ ਇਸ ਤੋਂ ਬਾਅਦ ਇਹਨਾਂ ਨੇ ਸੋਸ਼ਲ ਮੀਡੀਆ ਤੇ ਆ ਕੇ ਇਸ ਤਰ੍ਹਾਂ ਫੋਟੋਆਂ ਤੇ ਵੀਡੀਓਜ਼ ਪਾਈਆਂ, ਜੋ ਕਿ ਅੱਜ ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ। ਖੈਰ, ਜੋ ਇਹ ਪੋਸਟ ਗੈਂਗਸਟਰਾਂ ਵਾਲੀ ਸਿੱਧੂ ਦੇ ਫੈਨ ਪੇਜ ਨੇ ਪਾਈ ਹੈ, ਇਸ ਥੱਲੇ ਮਾਤਾ ਚਰਨ ਕੌਰ ਜੀ ਨੇ ਕਮੈਂਟ ਕਰਦੇ ਹੋਏ ਆਪਣਾ ਬਿਆਨ ਦਿੰਦੇ ਹੋਏ ਕਿਹਾ, ਇਹ 7-8 ਕੁੱਤੇ ਸੀ, ਮੇਰਾ ਕੱਲਾ ਬੱਬਰ ਸ਼ੇਰ ਇਹਨਾਂ ਦਾ ਮੁਕਾਬਲਾ ਕਰਕੇ ਗਿਆ। ਵਾਹਿਗੁਰੂ ਇਹਨਾਂ ਕੁੱਤਿਆਂ ਦਾ, ਜਿਨ੍ਹਾਂ ਦਾ ਇਹਨਾਂ ਪਿੱਛੇ ਹੱਥ ਹੈ, ਰੱਬ ਉਹਨਾਂ ਦਾ ਹਸਰ ਬਹੁਤ ਮਾੜਾ ਕਰੂਗਾ। ਇਹਨਾਂ ਕੁੱਤਿਆਂ ਨੇ ਕਰੋੜਾਂ ਲੋਕਾਂ ਨੂੰ ਰਵਾਇਆ। ਗੱਲ ਵੀ ਦੋਸਤੋ ਮਾਤਾ ਜੀ ਦੀ ਬਿਲਕੁਲ ਠੀਕ ਹੈ। ਸਿੱਧੂ ਨੂੰ ਇਕੱਲਾ ਸਿੱਧੂ ਪਰਿਵਾਰ ਹੀ ਨਹੀਂ ਰੋਇਆ, ਪੂਰੀ ਦੀ ਪੂਰੀ ਦੁਨੀਆ ਰੋਈ। ਇਹ ਬਹੁਤ ਵੱਡਾ ਘਾਟਾ ਹੈ ਸਾਡੀ ਪੰਜਾਬੀ ਇੰਡਸਟਰੀ ਨੂੰ। ਸਿੱਧੂ ਬਾਈ ਵਾਲੀ ਰੜਕ ਤਾਂ ਰਹਿੰਦੀ ਦੁਨੀਆ ਤੱਕ ਸਾਡੇ ਦਿਲ ਉੱਤੇ ਚੁੱਭਦੀ ਰਹੇਗੀ। 29 ਮਈ 2022 ਨੂੰ ਪਤਾ ਨਹੀਂ ਕਿਹੋ ਜਿਹਾ ਕੁਲੱਛਣਾ ਦਿਨ ਚੜ੍ਹਿਆ ਸੀ, ਜੋ ਸਿੱਧੂ ਪਰਿਵਾਰ ਦੇ ਨਾਲ ਨਾਲ ਸਾਡੇ ਹਾਸੇ ਵੀ ਖੋਹ ਕੇ ਲੈ ਗਿਆ। ਹੁਣ ਮਾਤਾ ਚਰਨ ਕੌਰ ਜੀ ਦੇ ਬਿਆਨ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।